ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਵਪਾਰੀ ਵਰਗ ਜਿਹੜਾ ਹੈ ਇੱਕ ਵਾਰ ਫਿਰ ਤੋਂ ਜਿਹੜਾ ਹੈ ਸੜਕਾਂ ਦੇ ਉੱਤਰ ਚ ਉਤਰ ਚੁੱਕਿਆ ਹੈ। ਦੁਰਗਾ ਜਿਹੜਾ ਐਗਰੋਟੈਕ ਕੇ ਦੁਕਾਨ ਦਾ ਨਾਮ ਹੈ, ਇਸ ਦੁਕਾਨ ਦੇ ਉੱਤੋਂ ਛੇ ਮਹੀਨੇ ਪਹਿਲਾਂ ਕੋਈ ਸਮਾਨ ਲੈ ਕੇ ਜਾਂਦੇ ਨੇ ਤੇ ਅੱਜ ਉਹ ਸਮਾਨ ਵਾਪਸ ਕਰਨ ਆਉਂਦੇ ਨੇ। ਜਦੋਂ ਦੁਕਾਨਦਾਰ ਵੱਲੋਂ ਕਿਹਾ ਜਾਂਦਾ ਕਿ ਮੈਂ ਸਮਾਨ ਨਹੀਂ ਵਾਪਸ ਕਰ ਸਕਦਾ ਕਿਉਂਕਿ ਇਸ ਦੀ ਉਮਿਆਦ ਹੈ ਜਿਹੜੀ ਖਤਮ ਹੋ ਚੁੱਕੀ ਹੈ, ਪਰ ਉਹ ਵਿਅਕਤੀ ਜਿਹੜਾ ਚਿੱਟੇ ਦਿਨ ਦੇ ਵਿੱਚ ਇਹਨਾਂ ਨੂੰ ਧਮਕਾਉਂਦੇ ਨੇ ਤੇ ਹਥਿਆਰਾਂ ਦੇ ਨਾਲ ਮਾਰਨ ਦੀਆਂ ਵੀ ਗੱਲਾਂ ਕਰਦੇ ਨੇ। ਪਰ ਦੁਕਾਨਦਾਰਾਂ ਦੇ ਵਿੱਚ ਹੁਣ ਲਗਾਤਾਰ ਜਿਹੜਾ ਸਹਿਮ ਦਾ ਮਾਹੌਲ ਬਣਦਾ ਜਾ ਰਿਹਾ। ਕਿਹਾ ਜਾ ਰਿਹਾ ਕਿ ਇਸ ਸਮਾਣਾ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਬਿਲਕੁਲ ਹੀ ਖਤਮ ਹੁੰਦੀ ਜਾ ਰਹੀ ਹੈ। ਉਹਨਾਂ ਦੇ ਉੱਤੇ ਅੱਜ ਜਿਹੜਾ ਹੈ ਦੁਕਾਨਦਾਰਾਂ ਵੱਲੋਂ ਪੁਲਿਸ ਦੇ ਉੱਪਰ ਧਾਵਾ ਬੋਲਿਆ ਗਿਆ। ਕਿਹਾ ਜਾ ਰਿਹਾ ਕਿ ਜਿਹੜਾ ਸਮਾਣਾ ਦੇ ਵਿੱਚ ਹਾਲਾਤ ਨੇ ਦਿਨ ਪਰ ਦਿਨ ਬੱਤਰ ਹੁੰਦੇ ਜਾ ਰਹੇ ਨੇ। ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚੀ ਤੇ ਉਹਨਾਂ ਨੂੰ ਸਮਝਾਉਣ ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਦੁਕਾਨਦਾਰ ਜਿਹੜੀ ਆ ਆਪਣੀ ਅੜੀ ਦੇ ਉੱਤੇ ਰਹੇ। ਕਿਹਾ ਗਿਆ ਕਿ ਪਹਿਲਾਂ ਉਹਨਾਂ ਨੂੰ ਗ੍ਰਿਫਤਾਰ ਕਰੋ, ਫਿਰ ਅਸੀਂ ਆਪਣਾ ਜਿਹੜਾ ਧਰਨਾ ਚੁੱਕਾਂਗੇ। ਕੁਝ ਤਾਂ ਇਹ ਵੀ ਕਹਿਣਾ ਸੀ ਕਿ ਇਸ ਦੁਕਾਨਦਾਰ ਸਵੇਰੇ ਸ਼ਟਰ ਜ਼ਰੂਰ ਖੋਲਦਾ ਪਰ ਸ਼ਾਮ ਨੂੰ ਸੁਰੱਖਿਅਤ ਵਾਪਸ ਜਾਏਗਾ ਕਿ ਨਹੀਂ ਇਹ। ਜਲਦ ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦੀਪਕ ਕੁਮਾਰ ਹੈ।
ਦੀਪਕ ਕੁਮਾਰ ਹੈ।
ਹਾਂਜੀ।
ਦੀਪਕ ਕੁਮਾਰ ਜੀ, ਕੀ ਵਜ੍ਹਾ ਜਿਹੜਾ ਤੁਸੀਂ ਅੱਜ ਰੋਡ ਜਾਮ ਕਰਿਆ?
ਅ, ਮੇਰੇ ਕੋਲ ਨਾ ਜੀ ਧਨੌਰੀ ਪਿੰਡ ਦੇ ਕਰਤਾਰ ਦੇ ਮੁੰਡੇ ਨੇ, ਉਹਨਾਂ 'ਚ ਇੱਕ ਛੋਟਾ ਸਭ ਤੋਂ ਪੁਲਿਸ ਵਾਲਾ, ਉਹ ਉਹ ਮੇਰੇ ਤੋਂ ਛੇ ਮਹੀਨੇ ਪਹਿਲਾਂ ਸਮਾਨ ਲੈ ਗਿਆ ਮੋਟਰ ਦਾ।
ਹੂੰ ਹੂੰ ਹੂੰ
ਅਸੀਂ ਉਹਨੂੰ ਕਿਹਾ ਵੀ ਤੂੰ ਸਮਾਨ ਜਿੰਨਾ ਯੂਜ਼ ਆਣਾ ਕਰ ਲਈ, ਨਹੀਂ ਮੋੜਦੀ। ਅੱਜ ਉਹ ਛੇ ਮਹੀਨੇ ਬਾਅਦ ਮੋੜਨ ਆ ਗਿਆ। ਅਸੀਂ ਉਹਨੂੰ ਇਹੀ ਨਾਲੇ ਯੂਜ਼ ਕਰਕੇ ਦਿੱਤਾ, ਅੱਜ ਖਰਾਬ ਕਰਕੇ ਦਿੱਤਾ ਸੀਗਾ ਵੀ ਇਹ ਸਮਾਨ ਨਹੀਂ ਮੁੜਦਾ ਹੈਗਾ ਹੁਣ ਵਾਪਸ।
ਹੂੰ ਹੂੰ
ਐਨੀ ਗੱਲ ਕਹਿਣ ਤੇ ਮੈਨੂੰ ਗਾਲਾਂ ਕੱਢਣ ਲੱਗ ਗਿਆ, ਧਮਕੀਆਂ ਦੇਣ ਲੱਗ ਗਿਆ।
ਹੂੰ ਹੂੰ
ਇੱਕ ਵਾਰ ਧਮਕੀ ਦੇ ਕੇ ਚਲਿਆ ਗਿਆ, ਫਿਰ ਥੋੜੀ ਦੇਰ ਬਾਅਦ ਆਇਆ, ਆਪਣੇ ਤਿੰਨ ਭਾਈਆਂ ਨੂੰ ਡਾਂਗਾ ਨਾਲ ਲੈ ਕੇ ਆਇਆ।
ਹੂੰ
ਡਾਂਗਾ ਸੀਗੀਆਂ ਉਹਨਾਂ ਦੇ ਹੱਥਾਂ 'ਚ, ਮਾਰਨ ਦੀਆਂ ਧਮਕੀਆਂ ਦੇ ਕੇ ਗਿਆ।
ਹੂੰ
ਕਹਿੰਦਾ ਘਰ ਨਹੀਂ ਪਹੁੰਚਦੇ ਤੁਸੀਂ ਅੱਜ।
ਹੂੰ ਹੂੰ
ਅੱਜ ਉਹ ਮੈਨੂੰ ਕਹਿ ਕੇ ਗਿਆ, ਕਹਿੰਦਾ ਅੱਜ ਤੁਸੀਂ ਘਰ ਨਹੀਂ ਪਹੁੰਚਦੇ, ਤੁਸੀਂ ਦੇਖਿਓ ਤੁਸੀਂ ਸ਼ਾਮ ਨੂੰ।
ਹੂੰ ਨਹੀਂ, ਇਹ ਕਿੰਨੇ ਕੁ ਟਾਈਮ ਪਹਿਲਾਂ ਸਮਾਨ ਲੈ ਕੇ ਗਏ ਸੀ ਤੁਹਾਡੇ ਕੋਲ?
ਸਾਡੀ ਇਹ ਛੇ ਮਹੀਨੇ ਪਹਿਲਾਂ ਲੈ ਕੇ ਗਿਆ ਸੀ।
ਛੇ ਮਹੀਨੇ ਪਹਿਲਾਂ ਲੈ ਗਏ।
ਹਾਂਜੀ,
ਨਹੀਂ, ਹੁਣ ਵਜ੍ਹਾ ਕੀ, ਸਮਾਨ ਵਾਪਸ ਕਰਨ ਆਏ ਸੀ?
ਸਮਾਨ ਵਾਪਸ ਕਰਨ ਆਏ ਸੀਗੇ।
ਹੂੰ
ਅਸੀਂ ਉਹਨਾਂ ਨੂੰ ਸਿਰਫ ਇਹੀ ਗੱਲ ਕਰੀ ਵੀ ਛੇ ਮਹੀਨੇ ਬਾਅਦ ਕੋਈ ਵੀ ਸਮਾਨ ਯੂਜ਼ ਕਰਕੇ ਵਾਪਸ ਨਹੀਂ ਹੁੰਦਾ ਹੈਗਾ।
ਕੀ ਕੀ ਸਮਾਨ ਲੈ ਗਏ ਸੀ?
ਪਲਾਸਟਿਕ ਦਾ ਸਮਾਨ ਸੀਗਾ ਜੀ, ਪਲਾਸਟਿਕ ਦਾ ਯੂਜ਼ ਕਰਕੇ ਨਾ ਮੋਟਰ ਪਾਰਟਸ ਹੁੰਦਾ। ਤੇ ਇੰਨੀ ਗੱਲ ਕਹੀ ਆ, ਉਹ ਗਾਲਾਂ ਹੀ ਕੱਢਣ ਲੱਗਿਆ ਮੈਨੂੰ।
ਹੂੰ
ਜ਼ਿਆਦਾ ਗੱਲ ਅਸੀਂ ਕਰੀ ਵੀ ਨਹੀਂ, ਗਾਲਾਂ ਹੀ ਕੱਢਣੀਆਂ ਸਟਾਰਟ ਕਰਤੀਆਂ।
ਮੂੰਹ ਬੰਨ ਕੇ ਆਏ ਆ, ਜਿਹਦੀ ਵੀਡੀਓ ਅਸੀਂ ਤੁਹਾਨੂੰ।
ਵਿਨੋਦ ਜੀ, ਕੀ ਕਹੋਗੇ, ਕੀ ਵਜ੍ਹਾ ਜਿਹੜਾ ਇਹ ਧਰਨਾ ਲਾਉਣ ਦੀ ਨੌਬਤ ਆ ਗਈ ਅੱਜ?
ਵਗੈਰਾ ਹੁੰਦੇ ਨੇ, ਵਾਪਸ ਵੀ ਕਰ ਲੈਂਦੇ, ਵੀ ਗਾਲਾਂ ਕੱਢਣ ਲੱਗ
ਦੇਖੋ ਬਦਵਾ ਸਾਹਿਬ, ਅਸੀਂ ਦੇਖ ਰਹੇ ਹਾਂ ਵੀ ਪੰਜਾਬ ਦੇ ਵਿੱਚ ਜੋ ਹਾਲਾਤ ਨੇ ਦਿਨ ਪ੍ਰਤੀ ਦਿਨ ਉਹ ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇ। ਜਿਹੜੇ ਸਾਡੇ ਵਪਾਰੀ ਨੇ ਉਹਨਾਂ ਨੂੰ ਡਰਾ ਧਮਕਾ ਕੇ, ਜਿਹੜੇ ਲੋਕ ਨੇ ਉਹ ਡਰਾ ਧਮਕਾ ਕੇ ਉਹਨਾਂ ਨੂੰ ਸਾਰਾ ਦਿਨ ਪਰੇਸ਼ਾਨ ਕਰ ਰਹੇ ਨੇ।
ਹੂੰ ਹੂੰ
ਅਸੀਂ ਪਹਿਲਾਂ ਵੀ ਦੇਖਿਆ, ਕੁਝ ਦਿਨ ਪਹਿਲਾਂ ਬੀਜਾਂ ਵਾਲੀ ਦੁਕਾਨ ਤੇ ਵੀ ਇਹ ਗੱਲ ਹੋਈ ਸੀ। ਉੱਥੇ ਵੀ ਅਸੀਂ ਸਾਰੇ ਲੋਕ ਵਪਾਰੀ ਲੋਕ ਇਕੱਠੇ ਹੋ ਕੇ ਉਹਨਾਂ ਤੇ ਨੱਥ ਪਾਈ ਸੀ।
ਹੂੰ
ਉਸ ਤੋਂ ਬਾਅਦ ਅਸੀਂ ਹੋਰ ਇੱਕ ਉਰੇ ਬਾਜ਼ਾਰ ਦੇ ਵਿੱਚ ਕੰਮ ਹੋਇਆ ਸੀ, ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਉੱਥੇ ਵੀ ਅਸੀਂ ਲੋਕਾਂ ਨੇ ਇਕੱਠੇ ਹੋ ਕੇ ਉਹਨਾਂ ਨੂੰ ਭਜਾਇਆ ਸੀ।
ਹੂੰ
ਪਰ ਅੱਜ ਤਾਂ ਹੱਦ ਹੋ ਗਈ ਵੀ ਮੇਨ ਰੋਡ ਦੇ ਉੱਪਰ ਕਿਰਪਾਨਾਂ ਬਰਛੇ ਲੈ ਕੇ ਸਾਡੇ ਵਪਾਰੀ ਭਾਈ ਤੇ ਹਮਲਾ ਕਰਨ।
ਹੂੰ ਹੂੰ
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਾਡੇ ਜਿਹੜੇ ਐਮਐਲਏ ਸਾਹਿਬ ਨੇ ਉਹਨਾਂ ਤੋਂ ਵੀ ਇਹੀ ਮੰਗ ਕਰਦੇ ਹਾਂ ਵੀ ਜੋ ਹਾਲਾਤ ਨੇ ਸਾਡੇ ਸਮਾਣੇ ਦੇ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ, ਇਹ ਤੇ ਨੱਥ ਪਾਈ ਜਾਵੇ ਤਾਂ ਕਿ ਜਿਹੜਾ ਸਾਡਾ ਵਪਾਰੀ ਹੈ ਉਹ ਚੈਨ ਦੀ ਨੀਂਦ ਸੋ ਸਕੇ।
ਹੂੰ
ਉਹ ਸਵੇਰੇ ਆ ਤਾਂ ਜਾਂਦਾ ਪਰ ਉਹਨੂੰ ਐ ਨਹੀਂ ਪਤਾ ਹੁੰਦਾ ਮੈਂ ਘਰ ਸਹੀ ਹਾਲਾਤ ਦੇ ਵਿੱਚ ਘਰ ਜਾਊਂਗਾ ਕਿ ਨਹੀਂ ਜਾਊਂਗਾ।
ਹੂੰ
ਇਸ ਕਰਕੇ ਜਿਹੜੇ ਪੰਜਾਬ ਦੇ ਹਾਲਾਤ ਨੇ ਬਹੁਤ ਜ਼ਿਆਦਾ ਖਰਾਬ ਨੇ। ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਇਹ ਗੁੰਡਾ ਤੱਤਵ ਨੇ ਇਹਨਾਂ ਤੇ ਨੱਥ ਪਾਈ ਜਾਵੇ ਤਾਂ ਕਿ ਜਿਹੜਾ ਸਾਡਾ ਵਪਾਰੀ ਚੈਨ ਦੀ ਨੀਂਦ ਸੋ ਸਕੇ।
ਹਾਂਜੀ ਸ਼ਰਮਾ ਜੀ, ਕੀ ਕਹੋਗੇ, ਕੀ ਵਜ੍ਹਾ ਜਿਹੜਾ ਤੁਸੀਂ ਧਰਨੇ ਦੇ ਵਿੱਚ ਬੈਠੇ ਹੋ?
ਦੇਖੋ ਜੀ, ਸਮਾਣੇ ਦੇ ਸਾਡੇ ਵਪਾਰੀਆਂ ਨੂੰ ਹਰ ਰੋਜ਼ ਕੋਈ ਨਾ ਕੋਈ ਵਜ੍ਹਾ ਕਰਕੇ ਪਰੇਸ਼ਾਨ ਕੀਤਾ ਜਾ ਰਿਹਾ। ਜਿਵੇਂ ਕਿ ਦੀਪਕ ਧੀਮਾਨ ਜੀ ਨੇ ਦੱਸਿਆ ਕਿ ਇਹਨਾਂ ਦੀ ਦੁਕਾਨ ਦੇ ਉੱਤੇ ਜਿਹੜਾ ਹੈ ਛੇ ਮਹੀਨੇ ਪਹਿਲੇ ਕੋਈ ਸਮਾਨ ਲੈ ਗਏ ਸੀ, ਜਿਹੜਾ ਕਿ ਉਹਨਾਂ ਦੀ ਨੈਕਸਟ ਡੇ ਤੱਕ ਦੀ ਗਰੰਟੀ ਹੁੰਦੀ ਹੈ ਵੀ ਅਗਲੇ ਦਿਨ ਆਪਣਾ ਜੇ ਤੁਹਾਨੂੰ ਠੀਕ ਲੱਗਦਾ ਠੀਕ ਹੈ, ਨਹੀਂ ਤੇ ਆਪਣਾ ਇਹ ਸਮਾਨ ਵਾਪਸ ਨਹੀਂ ਹੋਣਾ। ਛੇ ਮਹੀਨੇ ਬਾਅਦ ਯੂਜ਼ ਕਰਕੇ ਸਮਾਨ ਜਿਹੜਾ ਹੈ ਉਹ ਵਾਪਸ ਦੇਣ ਵਾਸਤੇ ਆਏ, ਇਹਨਾਂ ਨੇ ਮਨਾ ਕੀਤਾ ਤੇ ਉਹਦੇ ਕਰਕੇ ਇਹਨਾਂ ਨੂੰ ਜਿਹੜਾ ਹੈ ਮਾਰਨ ਦੀਆਂ ਧਮਕੀਆਂ ਦਿੱਤੀਆਂ ਤੇ ਬਾਹਰ ਆ ਕੇ ਗੰਡਾਸੀਆਂ ਕਿਰਪਾਨਾਂ ਲੈ ਕੇ ਉਹਨਾਂ ਨੇ ਪੂਰੀ ਗੁੰਡਾਗਰਦੀ ਦਿਖਾਈ ਹੈ।
ਹੂੰ
ਔਰ ਸਮਾਣੇ ਦੇ ਲੋਕ, ਸਮਾਣੇ ਦੇ ਵਪਾਰੀ ਆਹ ਗੁੰਡਾਗਰਦੀ ਨੂੰ ਦੇਖੋ ਅਸੀਂ ਬਰਦਾਸ਼ਤ ਨਹੀਂ ਕਰਦੇ। ਇਸ ਕਰਕੇ ਪੂਰਾ ਵਪਾਰ ਮੰਡਲ, ਪੂਰਾ ਸਮਾਣਾ ਦੀਪਕ ਧੀਮਾਨ ਜੀ ਦੇ ਨਾਲ ਖੜਾ ਹੈ। ਔਰ ਜਿਹੜੇ ਲੋਕ ਨੇ ਜਦ ਤੱਕ ਪੁਲਿਸ ਨੂੰ ਜਿਹੜੇ ਪੁਲਿਸ ਇਹਨਾਂ ਨੂੰ ਫੜਦੀ ਨਹੀਂ, ਇਹਨਾਂ ਨੂੰ ਬਣਦੀ ਕਾਰਵਾਈ ਨਹੀਂ ਕਰਦੀ, ਅਸੀਂ ਆਪਣਾ ਧਰਨਾ ਜਿਹੜਾ ਹੈ ਕਾਇਮ ਰੱਖਾਂਗੇ।
ਹੂੰ ਨਹੀਂ, ਇਹ ਹੁਣ ਅੱਜ ਤੁਸੀਂ ਧਰਨਾ ਲਾਤਾ, ਜੇ ਕੋਈ ਨਹੀਂ ਪੁਲਿਸ ਕਾਰਵਾਈ ਕਰਦੀ ਤਾਂ ਫਿਰ ਅਗਲਾ ਕਦਮ ਕੀ ਹੈ?
ਉਸ ਅਸੀਂ ਸਮਾਣੇ ਦੇ ਸਾਰੇ ਵਪਾਰ ਮੰਡਲ ਨੂੰ ਨਾਲ ਲੈ ਕੇ ਪੂਰਾ ਜਿਹੜਾ ਜ਼ੋਰਦਾਰ ਜਿਹੜਾ ਪ੍ਰਦਰਸ਼ਨ ਕੀਤਾ ਜਾਊਗਾ ਜੇ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਉੱਤੇ ਕਾਰਵਾਈ ਬਣਦੀ ਨਾ ਕੀਤੀ।